ਤੁਹਾਨੂੰ ਕੀ ਲੱਗਦਾ ਜਿਹੜੀ
ਵੇਖੋ ਜੀ, ਬੜੀ ਬੜੀ ਮੰਦਭਾਗੀ ਜਿਹੜੀ ਇਹ ਖਬਰ ਹੈ ਕਿ ਸਾਡੇ ਜ਼ਿਲ੍ਹੇ ਦੇ, ਸਾਡੇ ਪਿੰਡ ਦੇ ਮਸ਼ਹੂਰ ਭਾਪਾ ਜੀ, ਬਹੁਤ ਹੀ ਮਤਲਬ ਸ਼ਰੀਫ ਬੰਦੇ, ਇਹਨਾਂ ਦੀ ਦੁਕਾਨ ਦੇ ਉੱਤੇ ਅੱਜ ਗੋਲੀਆਂ ਚੱਲੀਆਂ। ਕੱਲ੍ਹ ਨੂੰ ਕੁਝ ਵੀ ਹੋ ਸਕਦਾ। ਇੱਥੇ ਮਤਲਬ ਕੋਈ ਕਸਟਮਰ ਹੀ ਖੜਾ ਹੋਵੇ, ਉਹਦੇ ਸਿਰ ਦੇ ਵਿੱਚ ਗੋਲੀ ਲੱਗ ਜੇ ਤੇ ਉਹਨਾਂ ਦੇ ਜਿਹੜੇ ਮੌਤ ਦੇ ਜ਼ਿੰਮੇਵਾਰ ਜਿਹੜੇ ਇਹ ਗੋਲੀਆਂ ਚਲਾ ਕੇ ਉਹ ਹੋਣਗੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਹੋ ਸਕਦਾ ਪ੍ਰਸ਼ਾਸਨ ਕੋਲ ਉਹ ਕੀਤਾ ਜਾਵੇ। ਸਾਡੀ ਮੰਗ ਇਹੋ, ਸਾਰੇ ਬਾਜ਼ਾਰ ਵੱਲੋਂ ਸਾਡੀ ਮੰਗ ਇਹ ਹੈ ਕਿ ਇਹਨੂੰ ਠੱਲ ਪਾਈ ਜਾਵੇ। ਜਿ- ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ।
ਹੁਣ ਸੀ
ਕੀ ਗੱਲਬਾਤ ਹੋਈ ਇੱਥੇ ਅੱਜ ਤੁਹਾਡੀ ਦੁਕਾਨ ਤੇ?
ਤਾਂ ਤੇ ਆ ਅਸੀਂ ਅੰਦਰ ਆਪਣੇ ਲੱਗੇ ਜੀ ਕੰਮ, ਜਿਹੜਾ ਸਵੇਰ ਦਾ ਖਲਾਰ ਖਲੂਰ ਪਿਆ ਹੁੰਦਾ ਉਹ ਇਕੱਠਾ ਕੁੱਠਾ ਕਰਦੇ ਸੀ ਤੇ ਉਹ ਬਾਹਰੋਂ ਤੜ ਤੜ ਦੀ ਆਵਾਜ਼ ਆਈ ਆ ਤੇ ਗੋਲੀਆਂ ਚਲਾ ਕੇ ਚਲੇ ਗਏ ਜੀ। ਬਾਅਦ ਚ ਵੇਖਿਆ ਵੀ ਸ਼ੀਸ਼ੇ ਖਿ- ਖਿੱਲਰ ਗਏ ਜਿਸ ਤਰ੍ਹਾਂ ਵੇਖ ਲਓ ਤੁਹਾਡੇ ਸਾਹਮਣੇ।
ਤੇ ਇਹ ਕੋਈ ਤੁਹਾਨੂੰ ਕਾਲ ਵਗੈਰਾ ਵੀ ਆਈ ਪਹਿਲਾਂ ਕੋਈ?
ਹਾਂਜੀ।
ਫਰੋਤੀ ਦੀ ਕਾਲ ਵੀ ਆਈ ਕੋਈ?
ਕਈ ਕੁਝ ਆਉ- ਆਉਂਦੀਆਂ ਨੇ, ਇਕੱਲੀ ਤੇ ਨਹੀਂ ਆਈ ਜੀ, ਕਈ ਆਈਆਂ।
ਕਿੰਨੇ ਵਿਅਕਤੀ ਸੀ ਜਿਹੜੇ ਗੋਲੀ ਚਲਾ ਕੇ ਗਏ?
ਦੋ ਵਿਅਕਤੀ ਕਹਿੰਦੇ ਆ ਜੀ, ਅਸੀਂ ਤੇ ਮਤਲਬ ਅੰਦਰ ਹੀ ਸੀ, ਸਾਨੂੰ ਤੇ ਪਤਾ ਨਹੀਂ, ਚਲਾ ਕੇ ਤੇ ਨਿਕਲ ਗਏ ਉਹ। ਦੋ ਹੀ ਕਹਿੰਦੇ ਆ।
ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਪੁਲਿਸ ਪ੍ਰਸ਼ਾਸਨ ਨੂੰ ਪਤਾ ਹੀ ਹੈ, ਜੋ ਇਹ ਮੰਗ ਕਰਦੇ ਉਹ ਸਾਡੀ ਮੰਗ ਪੂਰੀ ਕਰ ਦੇਣ, ਬਸ ਕੀ ਹੋਇਆ।
ਤੁਸੀਂ ਅੱਜ ਬਾਜ਼ਾਰ ਦੇ ਵਿੱਚ ਪਹੁੰਚੇ ਜੇ, ਕੀ ਘਟਨਾ ਹੈ ਸਾਰੀ?
ਵੇਖੋ, ਇੱਥੇ ਪਹੁੰਚੇ ਆ ਆਪਣਾ ਮੋਹਨ ਸਿੰਘ ਸਾਨੋ ਜੀਤ ਸਿੰਘ ਵਾਸੀ ਫਤਿਹਾਬਾਦ ਆ।
ਹਾਂਜੀ।
ਇਹਨਾਂ ਦਾ ਕੱਪੜਿਆਂ ਦਾ ਸ਼ੋਰੂਮ ਆ। ਬਾਹਰ ਇਹਨਾਂ ਦੇ ਸ਼ੀਸ਼ੇ ਲੱਗੇ ਹੋਏ ਸੀ, ਕੋਈ ਅਣਪਛਾਤੇ ਬੰਦੇ ਆਏ ਆ। ਆਪਣਾ ਇੱਧਰ ਹੀ ਆਪਣਾ ਅਹ, ਕਿਹੜੀ ਸਾਈਡ ਪੈਂਦੀ ਹੈ?
ਚੌਂਕੀ
ਚੌਂਕੀ ਵੱਲੋਂ ਆਏ ਆ
ਚੌਕੀ
ਵਾਲਾ ਬਾਤ।
ਜੀ।
ਵੱਲੋਂ ਆਏ ਨੇ। ਇੱਧਰੋਂ ਆਏ, ਕ੍ਰੋਸ ਕੀਤਾ ਨਾ ਬਾਜ਼ਾਰ ਵਿੱਚ ਦੀ ਕ੍ਰੋਸ ਕੀਤਾ ਵਾ, ਮੂੰਹ ਬੰਨੇ ਹੋਏ ਸੀ ਤੇ ਫਾਇਰਿੰਗ ਕਰਕੇ ਚਲੇ ਗਏ ਆ। ਤਿੰਨ ਇਹਨਾਂ ਨੇ ਫਾਇਰਿੰਗ ਕੀਤੀ, ਤਿੰਨ ਰੌਂਦ ਚੱਲੇ ਸੀ, ਦੋ ਖੋਲ ਬਰਾਮਦ ਕਰ ਲਏ ਸੀ ਮੌਕੇ ਤੋਂ।
ਕੋਈ ਇਹਨਾਂ ਨੂੰ ਫਰੋਤੀ ਦੀ ਕਾਲ ਵੀ ਆਈ ਹੈ?
ਹੁਣ ਇਹਨਾਂ ਨੂੰ ਕੋਈ ਫਰੌਤੀ ਦੀ ਗੱਲ ਸਾਡੇ ਸਾਹਮਣੇ ਤੇ ਕੋਈ ਨਹੀਂ ਇਹਨਾਂ ਦੀ ਆਈ ਕੋਈ ਗੱਲ, ਨਾ ਕੋਈ ਇਹਨਾਂ ਨੂੰ ਕੋਈ ਪਹਿਲਾਂ ਆਈ ਕੋਈ ਗੱਲ, ਨਾ ਇਹਨਾਂ ਨੇ ਕੋਈ ਥਾਣੇ ਦੱਸੀ ਆ।
ਇਸ ਸੰਬੰਧੀ ਕੀ ਕਾਰਵਾਈ ਕਰ ਰਹੇ ਜੀ ਹੁਣ ਤੁਸੀਂ?
ਅਬ ਹੁਣ ਇਹਨਾਂ ਦੇ ਬਿਆਨ ਲਿਆਂਗੇ, ਪਰਚਾ ਦਰਜ ਕਰਾਂਗੇ, ਤਫਤੀਸ਼ ਕਰਾਂਗੇ ਅਗਲੀ ਜਿਹੜੀ ਆ, ਜਿਹੜਾ ਵੀ ਕੋਈ ਸਾਡੇ ਦੋਸ਼ੀ ਸਾਹਮਣੇ ਆਇਆ ਉਹਦੀ ਅਰੈਸਟ ਕਰਾਂਗੇ।